ਤੇ ਸਾਡੀ ਤੇ ਐਸੀ ਮਨੋਦਸ਼ਾ ਹੋਈ ਹੈ, ਗ੍ਰੰਥੀ ਸਿੰਘ ਦੀ ਤਨਖਾਹ ਕਿੰਨੀ ਆ ਜੀ? ਤਿੰਨ ਹਜ਼ਾਰ, ਪੰਜ ਹਜ਼ਾਰ। ਤੇ ਇੱਕ ਪਾਸੇ ਕੋਈ ਸਰਕਾਰੀ ਅਫਸਰ ਲੱਗਿਆ ਹੋਵੇ, ਕੋਈ ਸਰਕਾਰੀ ਮੁਲਾਜ਼ਮ ਛੋਟੇ ਤੋਂ ਛੋਟਾ ਚਪੜਾਸੀ ਲੱਗਿਆ ਹੋਵੇ, ਉਹਦੀ ਤਨਖਾਹ ਕਿੰਨੀ ਹੁੰਦੀ ਹੈ ਜੀ? ਉਹਦੀ ਉਹ ਜਿੰਨੀ ਅਸੀਂ ਮਹੀਨੇ ਦੀ ਤਨਖਾਹ ਦਿੰਦੇ ਹਾਂ, ਉਨੀ ਸਰਕਾਰ ਆਪਣੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਪੰਜ ਸੱਤ ਦਿਨਾਂ 'ਚ ਤਨਖਾਹ ਦੇ ਦਿੰਦੇ ਨੇ। ਤੇ ਗੱਲਾਂ ਕਰਦੇ ਹਾਂ ਅਸੀਂ ਸਿੱਖੀ ਦੀ ਚੜ੍ਹਦੀ ਕਲਾ ਦੀਆਂ। ਇੱਕ ਮੈਂ ਗ੍ਰੰਥੀ ਸਿੰਘ ਦੀ ਇੰਟਰਵਿਊ ਸੁਣੀ, ਉਹ ਰੋਣ ਲੱਗ ਗਿਆ, ਕਹਿੰਦਾ ਮੈਥੋਂ ਇੰਨੇ ਪੈਸੇ ਵੀ ਨਹੀਂ ਜੁੜੇ, ਮੈਂ ਆਪਣੇ ਬੱਚੇ ਤਾਂ ਪੜ੍ਹਾ ਲਏ ਵੀ ਮੈਂ ਆਪਦੀ ਧੀ ਨੂੰ ਵਿਆਹ ਦੇਵਾਂ। ਮੈਂ ਪੱਚੀ ਤੀਹ ਸਾਲ ਗ੍ਰੰਥੀ ਸਿੰਘ ਦੀ ਨੌਕਰੀ ਕਰੀ ਹੈ, ਪਰ ਮੇਰੇ ਕੋਲੇ ਇੰਨੇ ਪੈਸੇ ਤੱਕ ਨਹੀਂ ਜੁੜੇ ਮੈਂ ਆਪਣੀ ਧੀ ਨੂੰ ਵਿਆਹ ਦੇਵਾਂ। ਇਹ ਕੋਈ ਮੁੱਲ ਪਾਉਣ ਨਹੀਂ ਹੁੰਦਾ। ਜੇ ਅਸੀਂ ਗ੍ਰੰਥੀ ਸਿੰਘ ਨੂੰ ਸੇਵਾ ਦਿੰਦੇ ਹਾਂ, ਭੇਟਾ ਦਿੰਦੇ ਹਾਂ, ਕੋਈ ਮੁੱਲ ਨਹੀਂ ਹੈ ਵੀ ਗ੍ਰੰਥੀ ਸਿੰਘ ਦਾ ਕੋਈ ਮੁੱਲ ਹੈ, ਇਹ ਹੈ ਸਤਿਕਾਰ। ਹੁਣ ਅੱਜ ਜੇਕਰ ਅਸੀਂ ਗੱਲ ਕਰੀਏ ਨਵੀਂ ਪੀੜ੍ਹੀ ਦੇ ਵਿੱਚੋਂ ਕਿਹੜਾ ਬੰਦਾ, ਕਿਹੜਾ ਬੱਚਾ ਹੈਗਾ ਜਿਹੜਾ ਕਹਿੰਦਾ ਮੈਂ ਗ੍ਰੰਥੀ ਬਣਾ? ਪੁਲਿਸ ਦੀ ਨੌਕਰੀ ਸਾਰੇ ਚਾਹੁੰਦੇ ਨੇ, ਸਰਕਾਰੀ ਦਰਬਾਰੇ ਚਾਹੇ ਮਨੁੱਖ ਨੂੰ, ਬੱਚੇ ਨੂੰ ਚਪੜਾਸੀ ਰੱਖ ਲਿਆ ਜਾਵੇ, ਉਹਨੂੰ ਚਪੜਾਸੀ ਵੀ ਮਨਜ਼ੂਰ ਹੈ, ਪਰ ਗ੍ਰੰਥੀ ਸਿੰਘ ਦੀ ਨੌਕਰੀ ਤਰਨ ਕਰਨ ਨੂੰ ਤਿਆਰ ਨਹੀਂ। ਬੜੇ ਦੁੱਖ ਨਾਲ ਇਹ ਗੱਲਾਂ ਕਹਿਣੀਆਂ ਪੈਂਦੀਆਂ ਨੇ, ਕੋਈ ਅਸੀਂ ਖੁਸ਼ੀ 'ਚ ਇਹ ਗੱਲ ਨਹੀਂ ਕਰ ਰਹੇ ਜਾਂ ਕੋਈ ਸੁਣਾਈ ਨਹੀਂ ਕਰ ਰਹੇ। ਇਹ ਅੱਜ ਸਾਡੀ ਸਾਰੀ ਕੌਮ ਦੀ ਮਨੋਦਸ਼ਾ ਇਹੋ ਜਿਹੀ ਹੋ ਰਹੀ ਹੈ। ਸਰਕਾਰੀ ਦਰਬਾਰੇ ਚਪੜਾਸੀ ਲੱਗਣ ਨੂੰ ਬੰਦਾ ਤਿਆਰ ਹੈ, ਪਰ ਗੁਰੂ ਦਾ ਗ੍ਰੰਥੀ ਵਜ਼ੀਰ ਬਣਨ ਨੂੰ ਤਿਆਰ ਨਹੀਂ। ਕਿਉਂ? ਅਸੀਂ ਉਹਨੂੰ ਉਨੀ ਵੀ ਤਨਖਾਹ ਨਹੀਂ ਦਿੰਦੇ ਕਿ ਉਹਦਾ ਗੁਜ਼ਾਰਾ ਚੱਲ ਸਕੇ, ਉਹਦੇ ਘਰ ਦਾ ਗੁਜ਼ਾਰਾ ਵਧੀਆ ਚੱਲ ਸਕੇ, ਇੰਨੀ ਤਨਖਾਹ ਵੀ ਨਹੀਂ ਉਹਨੂੰ ਦਿੰਦੇ ਅਸੀਂ। ਇੱਕ ਦਿਨ ਮੈਂ ਕਿਤੇ ਗੁਰੂ ਘਰ ਕਥਾ ਕਰਨ ਗਿਆ, ਉਹ ਮੈਨੂੰ ਬੜੇ ਫਖਰ ਨਾਲ ਦੱਸੀ ਜਾਣ, ਅਸੀਂ ਤੇ ਜੀ ਗੁਰੂ ਘਰ ਦੇ ਗ੍ਰੰਥੀ ਨੂੰ ਛੇ ਹਜ਼ਾਰ ਤਨਖਾਹ ਦਾ ਦਿੰਦੇ ਹਾਂ। ਤੇ ਮੈਂ ਫਿਰ ਮੈਥੋਂ ਵੀ ਰਿਹਾ ਨਹੀਂ ਗਿਆ, ਮੈਂ ਕਿਹਾ ਵੀ ਜੇ ਤੁਸੀਂ ਛੇ ਹਜ਼ਾਰ ਤਨਖਾਹ ਦਾ ਦਿੰਦੇ ਹੋ, ਬੜੀ ਵੱਡੀ ਗੱਲ ਹੈ, ਫਿਰ ਤੁਸੀਂ ਆਪਣੇ ਬੱਚੇ ਵੀ ਇਸੇ ਰਾਹ 'ਤੇ ਪਾ ਦਿਓ ਨਾ, ਇਹਨਾਂ ਨੂੰ ਵੀ ਤੁਸੀਂ ਗ੍ਰੰਥੀ ਬਣਾ ਦਿਓ, ਬਹੁਤ ਵਧੀਆ, ਬਹੁਤ ਉੱਚੀ ਸੁੱਚੀ ਗੱਲ ਆ। ਫਿਰ ਉਹੀ ਗੱਲ, ਜਦੋਂ ਸੱਚ ਕਹਿ ਦਈਏ ਬੰਦੇ ਨੂੰ ਚੁੱਭ ਜਾਂਦਾ। ਹਰ ਇੱਕ ਅਫਸਰ ਆਪਦੇ ਬੱਚੇ ਨੂੰ ਅਫਸਰ ਬਣਾਉਣ ਦੀ ਕੋਸ਼ਿਸ਼ ਕਰਦਾ, ਹਰ ਇੱਕ ਮੁਲਾਜ਼ਮ ਆਪਣੇ ਬੱਚੇ ਨੂੰ ਮੁਲਾਜ਼ਮ ਬਣਾਉਣ ਦੀ ਕੋਸ਼ਿਸ਼ ਕਰਦਾ। ਮੈਂ ਸਿੱਖ ਕੌਮ ਦੇ ਕਿੰਨੇ ਗ੍ਰੰਥੀਆਂ ਨਾਲ ਮਿਲ ਗਿਆ, ਕੋਈ ਗ੍ਰੰਥੀ ਆਪਣੇ ਬੱਚੇ ਨੂੰ ਗ੍ਰੰਥੀ ਬਣਾਉਣ ਲਈ ਤਿਆਰ ਨਹੀਂ। ਤੇ ਗੱਲਾਂ ਅਸੀਂ ਕਰਦੇ ਹਾਂ ਸਿੱਖੀ ਦੀ ਚੜ੍ਹਦੀ ਕਲਾ ਦੀਆਂ।
ਗ੍ਰੰਥੀ ਸਿੰਘਾਂ ਦੀ ਅਸੀਂ ਸੰਭਾਲ ਨਹੀਂ ਕਰ ਸਕਦੇ। ਇੱਕ ਗੁਰੂ ਘਰ ਦੇ ਵਜ਼ੀਰ ਨੂੰ ਅਸੀਂ ਜਿੰਨੇ 'ਚ ਉਹਦਾ ਸੁੱਖ ਸਹੂਲਤ ਹੈ, ਤੁਸੀਂ ਕਿਸੇ ਮਾੜੇ ਮੋਟੇ ਡਾਕਟਰ ਕੋਲੇ ਚਲੇ ਜਾਵੋ, ਦੋ ਤਿੰਨ ਹਜ਼ਾਰ ਤੋਂ ਘੱਟ ਉਹ ਤੁਹਾਨੂੰ ਮੋੜਦਾ ਨਹੀਂ। ਜੇ ਕੋਈ ਮਾੜਾ ਮੋਟਾ ਦਵਾਈ ਕਿਸੇ ਵਧੀਆ ਚੰਗੇ ਡਾਕਟਰ ਤੁਸੀਂ ਪ੍ਰਾਈਵੇਟ ਲੈਣ ਲੱਗ ਜਾਈਏ ਨਾ, ਉਹ ਉੱਥੇ ਬੈਠਣ ਦੀ ਫੀਸ, ਉਹਦੇ ਉਹਦੇ ਕੋਲ ਸਲਾਹ ਲੈਣ ਦੀ ਫੀਸ ਹੀ ਦੋ ਸੌ, ਚਾਰ ਸੌ, ਪੰਜ ਸੌ ਹੁੰਦੀ ਆ। ਦਵਾਈਆਂ ਗੁੱਟੀਆਂ ਲਾ ਲਓ ਤੁਸੀਂ, ਦੋ ਦੋ ਤਿੰਨ ਤਿੰਨ ਹਜ਼ਾਰ ਦੀਆਂ ਦਵਾਈਆਂ ਆਉਂਦੀਆਂ ਨੇ ਜੇ ਕੋਈ ਕਿਸੇ ਨੂੰ ਰੋਗ ਲੱਗ ਜਾਵੇ। ਤੇ ਦੇ ਕੇ ਅਸੀਂ ਛੇ ਹਜ਼ਾਰ ਰੁਪਈਆ ਤਨਖਾਹ ਦਾ ਐਂ ਕਰਦੇ ਹਾਂ ਜਿਵੇਂ ਅਸੀਂ ਆਈ ਪੀ ਐਸ ਅਫਸਰ ਜਿੰਨੀ ਤਨਖਾਹ ਦਿੰਦੇ ਹੁੰਦੇ ਹਾਂ। ਤੋ ਫਿਰ ਜਿਹੜੇ ਇਸ ਤਰ੍ਹਾਂ ਬੜੇ ਆਪਣੇ ਆਪ ਨੂੰ ਇਹ ਕਹਿੰਦੇ ਨੇ ਕਿ ਅਸੀਂ ਗ੍ਰੰਥੀ ਸਿੰਘ ਦਾ ਸਤਿਕਾਰ ਕਰਦੇ ਹਾਂ, ਉਹ ਸਤਿਕਾਰ ਫਿਰ ਸਿੱਖਣ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ। ਉਹਦੇ ਘਰ ਦੀ ਰੋਟੀ ਨਹੀਂ ਚੱਲਦੀ, ਉਹਦੇ ਘਰ ਦੇ ਗੁਜ਼ਾਰਾ ਨਹੀਂ ਚੱਲਦਾ। ਨੱਬੇ ਪਰਸੈਂਟ ਗ੍ਰੰਥੀ ਸਿੰਘ ਐਸੇ ਨੇ ਜਿਨ੍ਹਾਂ ਦਾ ਤਨਖਾਹ ਦੇ ਨਾਲ ਰੋਟੀ ਨਹੀਂ ਚੱਲਦੀ। ਫਿਰ ਦੂਸਰਾ, ਹੁਣ ਜਦੋਂ ਤਨਖਾਹ ਘੱਟ ਹੈ ਤਾਂ ਗ੍ਰੰਥੀ ਸਿੰਘ ਨੇ ਸਹਿਜ ਪਾਠਾਂ ਤੇ ਜਾਣਾ। ਕਿਉਂ? ਜੇ ਸਹਿਜ ਪਾਠ ਕਰੂਗਾ ਤਾਂ ਵਿਚਾਰੇ ਨੂੰ ਕਿਤੇ ਪੰਜ ਛੇ ਹਜ਼ਾਰ ਰੁਪਈਆ ਜੁੜੂਗਾ। ਜੇ ਤਿੰਨ ਪਾਠ ਕਰੂਗਾ ਤਾਂ ਕਿਤੇ ਜਾ ਕੇ ਦੋ ਤਿੰਨ ਪਾਠ ਮਹੀਨੇ ਚ ਆਉਣਗੇ, ਜੁੜੂਗਾ। ਫਿਰ ਅਸੀਂ ਕਹਿ ਦਿੰਦੇ ਹਾਂ ਜੀ ਗ੍ਰੰਥੀ ਸਿੰਘ ਦੇ ਪਾਠਾਂ ਤੇ ਚਲਾ ਜਾਂਦਾ, ਗੁਰੂ ਘਰ ਦੀ ਵਿੱਚ ਕੋਈ ਸਾਂਭਣ ਵਾਲਾ ਜ਼ਿੰਮੇਵਾਰੀ ਹੈ ਨਹੀਂ। ਹੁਣ ਗ੍ਰੰਥੀ ਕੀ ਕਰੇ? ਤੁਸੀਂ ਉਹਨੂੰ ਚੰਗੀ ਤਨਖਾਹ ਦਿਓ, ਉਹ ਗੁਰੂ ਘਰ ਦੇ ਵਿੱਚ ਹੀ ਰਹੇਗਾ। ਸੋ ਸਾਡੇ ਕੋਲ ਹਮੇਸ਼ਾ ਹਵਾਈ ਗੱਲਾਂ ਹੁੰਦੀਆਂ ਨੇ। ਸਿੱਖੀ ਦੀ ਚੜ੍ਹਦੀ ਕਲਾ ਅਸੀਂ ਸੰਗਤ ਦੇ ਵਿੱਚ ਬੈਠੇ ਹਾਂ ਉਦੀ ਹੋ ਜਾਊਗੀ ਜਿਸੇ ਜਿੱਦੇ ਅਸੀਂ ਗ੍ਰੰਥੀਆਂ ਨੂੰ ਸਾਂਭ ਲਿਆ। ਜੇ ਅਸੀਂ ਗ੍ਰੰਥੀਆਂ ਨੂੰ ਨਾ ਸਾਂਭਿਆ, ਕਿਉਂਕਿ ਇਹਨਾਂ ਨੇ ਹੀ ਜੜ ਲਾਉਣੀ ਹੁੰਦੀ ਹੈ। ਪਿੰਡ ਵਿੱਚ ਬੱਚਿਆਂ ਨੂੰ ਗੁਰੂ ਘਰ ਨਾਲ ਜੋੜਨਾ, ਬੱਚਿਆਂ ਨੂੰ ਗੁਰੂ ਘਰ ਨਾਲ ਜੋੜ ਕੇ ਉਹਨਾਂ ਨੂੰ ਗੁਰਬਾਣੀ ਨਾਲ ਜੋੜਨਾ, ਉਹਨਾਂ ਨੂੰ ਚੰਗੀ ਸਿੱਖਿਆ ਦੇਣੀ, ਉਹਨਾਂ ਨੂੰ ਜਦੋਂ ਪਾਠ ਤੇ ਲਾਇਆ ਜਾਂਦਾ ਉਹ ਹੌਲੀ ਹੌਲੀ ਆਪੇ ਉਹਨਾਂ ਦਾ ਜੀਵਨ ਉੱਚਾ ਹੁੰਦਾ ਏ। ਤੇ ਉਧਰ ਸਾਡਾ ਧਿਆਨ ਕੋਈ ਨਹੀਂ। ਹੁਣ ਪਿੱਛੇ ਜੇ ਸਾਡੇ ਸਿੱਖੀ ਦੇ ਵਿੱਚ ਈਸਾਈਆਂ ਦਾ ਬਹੁਤ ਪ੍ਰਚਾਰ ਹੋਇਆ ਪੰਜਾਬ ਦੇ ਵਿੱਚ, ਅਸੀਂ ਆਮ ਤੌਰ ਤੇ ਦੇਖਦੇ ਹਾਂ ਈਸਾਈਆਂ ਦਾ ਬਹੁਤ ਜ਼ਿਆਦਾ ਪ੍ਰਚਾਰ ਹੋਇਆ। ਤੋ ਈਸਾਈਆਂ ਦਾ ਪ੍ਰਚਾਰ ਕੋਈ ਇਹ ਨਹੀਂ ਕੋਈ ਐਵੇਂ ਹੋ ਗਿਆ। ਈਸਾਈਆਂ ਦੇ ਜਿਹੜੇ ਹੈੱਡਕੁਆਟਰ ਤੇ ਬੈਠੇ ਨੇ, ਜਿਵੇਂ ਜਿਹੜੇ ਕੈਥੋਲਿਕ ਨੇ, ਦੋ ਭਾਂਤ ਦੇ ਈਸਾਈ ਨੇ, ਇੱਕ ਪਰੰਪਰਾਵਾਦੀ ਨੇ, ਇੱਕ ਮਾਡਰਨ ਨੇ। ਉਹਨਾਂ ਨੂੰ ਉਹਨਾਂ ਦੇ ਦੇਸ਼ਾਂ ਵਿੱਚੋਂ, ਇਟਲੀ ਦੇ ਵਿੱਚੋਂ, ਰੋਮ ਵਿੱਚੋਂ, ਰੋਮ ਇੱਕ ਸਿਟੀ ਹੈ ਇਟਲੀ ਦੇਸ਼ ਦੇ ਵਿੱਚ, ਉਹਦਾ ਸਾਰਾ ਉੱਤਰਾਧਿਕਾਰੀ, ਸਾਰਾ ਕਰਤਾ ਧਰਤਾ ਪੌਪ ਆ, ਜੋ ਕਿ ਈਸਾਈ ਧਰਮ ਦਾ ਮੁਖੀ ਹੈ। ਉੱਥੋਂ ਉਹਨਾਂ ਨੂੰ ਇਹ ਜਿਹੜੇ ਈਸਾਈ ਧਰਮ ਦਾ ਪ੍ਰਚਾਰ ਕਰਦੇ ਨੇ ਨਾ, ਇਹਨਾਂ ਨੂੰ ਦੋ ਦੋ ਤਿੰਨ ਤਿੰਨ ਲੱਖ ਰੁਪਈਆ ਮਿਲਦਾ ਗਾ ਮਹੀਨੇ ਦਾ।
ਤਾਂ ਇਹ ਲੋਕਾਂ ਦੇ ਜਾ ਕੇ ਘਰਾਂ ਦੇ ਵਿੱਚ ਕਿਤਾਬਾਂ ਵੰਡਦੇ ਨੇ। ਅਸੀਂ ਵੀਡੀਓਆਂ ਤਾਂ ਦੇਖ ਲੈਂਦੇ ਹਾਂ ਪਿੰਡ ਦੇ ਵਿੱਚ ਜੇ।